ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅੱਜ ਕੁਰਾਲੀ ਦੇ ਤਨਵੀਰ ਹੋਟਲ ਦੇ ਵਿੱਚ ਇੱਕ ਜਨਮ ਦਿਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਪੁੱਜੇ ਸਨ ਅਤੇ ਵਿਜੇ ਇੰਦਰ ਸਿੰਗਲਾ, ਜੋ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਵੱਲੋਂ ਉਮੀਦਵਾਰ ਨੇ, ਉਹ ਵੀ ਪੁੱਜੇ ਸਨ ਅਤੇ ਨਾਲ ਹੀ ਗੁਰਪ੍ਰਤਾਪ ਸਿੰਘ ਪਡਿਆਲਾ ਵੀ ਇੱਥੇ ਜਨਮ ਦਿਨ ਦੇ ਵਿੱਚ ਪੁੱਜੇ ਸਨ, ਜਿਨ੍ਹਾਂ ਵੱਲੋਂ ਰਾਜਨੀਤਿਕ ਕਾਫੀ ਬਿਆਨਬਾਜ਼ੀ ਵੀ ਕੀਤੀ ਗਈ ਹੈ। ਇਸ ਮੌਕੇ ਤੇ ਕੀ ਕਹਿਣਾ ਹੈ ਗੁਰਪ੍ਰਤਾਪ ਸਿੰਘ ਪਡਿਆਲਾ ਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਅਤੇ ਨਾਲ ਹੀ ਵਿਜੇ ਇੰਦਰ ਸਿੰਗਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਵਾਰ 400 ਪਾਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ। ਹੋਰ ਦੱਸੋ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਲਿੱਤਾ ਗਿਆ।
ਜਗਮੋਹਨ ਸਿੰਘ ਕੰਗ ਜੀ।
ਦੇਖੋ, ਕਾਂਗਰਸ ਦਾ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ, ਸਾਰਿਆਂ ਦਾ welcome ਹੈ।
ਹਾਂਜੀ,
ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ। ਤਾਂ ਠੀਕ ਹੈ, ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ। ਹੋਰ ਦੱਸੋ।
ਅਕਾਲੀ ਦਲ ਨੇ ਜਿਹੜਾ ਬੀਬੀ ਜਗੀਰ ਕੌਰ ਨਾਲ ਤੁਸੀਂ ਗੱਲ ਕਰ ਰਹੇ ਸੀ, ਵੀਡੀਓ ਵਾਇਰਲ ਕੀਤੀ ਹੈ, ਉਹਦਾ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਹੈ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਨੂੰ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਧੰਨਵਾਦ।
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਆਜੋ ਚਮਕੌਰ ਸਾਹਿਬ ਕਰਦੇ ਹਾਂ। ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦੇਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ।
ਜਲੰਧਰ ਦਾ ਹੁੰਗਾਰਾ ਕਿਵੇਂ ਹੈ? ਜਲੰਧਰ ਦਾ ਹੁੰਗਾਰਾ
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ 'ਚ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਜੀ 13 ਸੀਟਾਂ ਤੇ?
ਉਹ ਯਾਰ, ਕਿਹੜਾ ਮੁਕਾਬਲਾ ਰਹਿ ਗਿਆ ਇੱਥੇ?
ਸਿੰਗਲਾ ਸਾਹਿਬ।
ਹਲਕੇ ਨਾਲ ਜਾਂ ਵਿਧਾਨ ਸਭਾ ਹਲਕਾ ਜੁੜਿਆ ਸੀ, ਜਿਸ ਦੀ ਮੈਂ ਮਨਜ਼ੂਰੀ ਆਪਣੇ ਮਹਿਕਮਾ ਚੋਂ ਨਹੀਂ ਕੀਤੀ। ਤੇ ਇਸ ਕਰਕੇ ਇੱਕ ਵਿਜ਼ਨਰੀ ਬੰਦਾ ਹੈ ਤੇ ਮੈਂ ਤੇ ਚੰਨੀ ਸਾਹਿਬ ਅਗਰ ਇਕੱਠੇ ਮਿਲ ਕੇ ਅਸੀਂ ਸੇਵਾ ਕਰਾਂਗੇ ਤਾਂ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ ਇਸ ਇਲਾਕੇ ਨੂੰ ਬਹੁਤ ਉੱਪਰ ਲੈ ਕੇ ਜਾਣ ਵਾਸਤੇ ਕੰਮ ਕਰ ਸਕਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰੂ ਜੀ ਦਾ ਖਾਸ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੰਨਾ ਉਰੇ ਆਪਣੇ ਪੈਲੇਸ ਬੁਲਾ ਕੇ ਇੰਨਾ ਪਿਆਰ ਦਿੱਤਾ ਹੈ ਔਰ ਸਪੈਸ਼ਲੀ ਮੇਰੇ ਵਾਸਤੇ ਔਰ ਇਹਨਾਂ ਦੇ
ਨੈਸ਼ਨਲ ਕਾਂਗਰਸ।
ਔਰ ਸਪੈਸ਼ਲੀ ਜਿਹੜੇ ਇਹਨਾਂ ਦੇ ਪਰਿਵਾਰ ਦੀ ਕੰਟਰੀਬਿਊਸ਼ਨ ਹੈ, ਉਹ ਆਪਾਂ ਸਭ ਨੂੰ ਪਤਾ, ਮੇਰੇ ਬਜ਼ੁਰਗਾਂ ਦਾ ਵੀ ਹੈ, ਬਜ਼ੁਰਗਾਂ ਦੇ ਨਾਲ ਇਸ ਪਰਿਵਾਰ ਦਾ ਬੜਾ ਨੇੜਲਾ ਰਿਸ਼ਤਾ ਰਿਹਾ ਹੈ। ਮੈਂ ਇਸ ਕਰਕੇ ਇਹਨਾਂ ਦਾ ਵੀ ਖਾਸ ਤੌਰ ਤੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰਾ ਪ੍ਰੋਗਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Indian National Congress ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਵਿਜੇਇੰਦਰ ਸਿੰਗਲਾ।
ਗੁਰੂ ਨੂੰ ਸਾਥ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇੱਕ ਛੋਟੇ ਜਿਹੇ ਬੁਲਾਵੇ ਤੇ, ਚੰਨੀ ਸਾਹਿਬ, ਮੈਂ ਦੱਸਣਾ ਚਾਹੂੰਗਾ, ਅਸੀਂ ਕੱਲ ਦੁਪਹਿਰੇ ਤੋਂ ਫੋਨ ਕਰਨ ਲੱਗੇ ਹਾਂ ਤੇ 4 ਘੰਟੇ ਕਾਲਿੰਗ ਕੀਤੀ ਹੈ। ਉਹਦਾ ਇਹ ਪਿਆਰ ਹੈ, ਰਿਜ਼ਲਟ ਹੈ ਵੀ ਸਾਰੇ ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਹਮੇਸ਼ਾ ਸਿਰ ਮੱਥੇ ਹੈ। ਜਦੋਂ ਵੀ ਪਡਿਆਲਾ ਪਰਿਵਾਰ ਕਿਸੇ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਦੇ ਨਾਲ ਤੁਰਦਾ ਹੈ, ਤਾਂ ਇਹ ਮੰਨਿਆ ਜਾਂਦਾ ਵੀ ਉਸ ਕੈਂਡੀਡੇਟ ਦੀ ਜਿੱਤ ਯਕੀਨੀ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਪਾਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ, ਉਹਨਾਂ ਦਾ ਬੇਟਾ ਅਰਮਾਨਵੀਰ ਮੇਰੇ ਨਾਲ ਖੜਾ ਹੈ ਤੇ ਆਪਾਂ ਉਹਨਾਂ ਦੀ ਸ਼ਖਸੀਅਤ ਨੂੰ ਮਾਣ ਬਖਸ਼ਦੇ ਹੋਏ ਇਸ ਵਾਰ ਵੀ ਸਿੰਗਲਾ ਸਾਹਿਬ ਨੂੰ ਭਾਰੀ ਜਿੱਤ ਦੇ ਨਾਲ ਜਿਤਾ ਕੇ ਇੱਥੋਂ ਭੇਜਣਾ। ਇੰਨੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਪ੍ਰਤਾਪ ਸਿੰਘ ਪਡਿਆਲਾ ਜਿੰਦਾਬਾਦ। ਰਾਜਵੀਰ ਸਿੰਘ ਪਡਿਆਲਾ ਜਿੰਦਾਬਾਦ।
ਜੀ, ਤੁਸੀਂ ਜਿੰਨੇ ਬੈਠੇ ਸਾਰੇ 35,000 ਵੋਟ ਨੂੰ ਹੱਥ ਲਾਉਣੇ ਵਾਲੇ, ਕਿਰਪਾ ਕਰਕੇ ਅੱਗੇ ਤੇ ਅੱਗੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਵੋਟਾਂ ਤੁਹਾਡੇ ਕੋਲੇ ਬਹੁਤ ਹੈ, ਜਿੰਨੇ ਬੈਠੇ ਹੋਏ ਸਾਰੇ ਚਿਹਰੇ ਦੇਖ ਰਹੇ, ਕੋਈ ਐਸਾ ਚਿਹਰਾ ਨਹੀਂ ਹੈ ਜਿਹਦੇ ਕੋਲ ਹਜ਼ਾਰਾਂ ਵੋਟ ਨਹੀਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚਮਕੌਰ ਸਾਹਿਬ ਜਾਣਾ ਜੀ। ਦਿਨਾਂ 'ਚ ਵੱਡੀ ਤਰੱਕੀ ਕਰਾਏਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਰਾਹੁਲ ਗਾਂਧੀ ਜੀ ਦੇ ਬਹੁਤ ਹੀ ਨੇੜੇ ਹੈ, ਪੂਰੇ ਦੇਸ਼ ਦੀ ਕਾਂਗਰਸ ਦੇ ਸੈਕਟਰੀ ਹੈ ਔਰ ਇਹਨਾਂ ਨੇ ਮੰਤਰੀ ਬਣਨਾ ਜਦੋਂ ਇਹ ਸਰਕਾਰ ਬਣਨੀ ਹੈ। ਸੋ ਇਹਨਾਂ ਦਾ ਮੈਨੂੰ ਸਵਾਗਤ ਕਰ ਰਿਹਾ ਮੈਂ ਆਪਣੇ ਹਲਕੇ 'ਚ। ਮੇਰੇ ਭਰਾ ਹੈ, ਸਾਡੇ ਨਾਲ ਅਸੀਂ ਇਕੱਠੇ ਕੰਮ ਕਰਦੇ ਨੇ, ਬਹੁਤ ਹੀ ਵਧੀਆ ਲੀਡਰ ਸਾਨੂੰ ਮਿਲੇ ਹੈ। ਲੋਕ ਜਾ ਕੇ ਸੁਣਨਾ ਹੈ। ਆਪਾਂ ਲੇਟ ਹੈ, ਮੋਰਿੰਡੇ ਮੱਥਾ ਟੇਕ ਕੇ ਫਿਰ ਚਮਕੌਰ ਸਾਹਿਬ ਜਾਣਾ। ਤੁਸੀਂ ਸਾਡੇ ਨਾਲ ਜੋੜੀਆਂ ਲਗਾ ਲਓ। ਮੈਂ ਫੇਰ ਗੁਰਪ੍ਰਤਾਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਮੀਟਿੰਗ ਨੂੰ ਅੱਜ ਸ਼ੁਰੂਆਤ ਕਰੀ ਹੈ ਤੇ ਅਸੀਂ ਅੱਗੇ ਅੱਗੇ ਰੁਕਣ ਦੀ ਧੰਨਵਾਦ।
ਪਹਿਲਾਂ ਤਾਂ ਮੈਂ ਬਾਈ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਆਪਣੀ ਚੋਣ ਛੱਡ ਕੇ ਆਪਣੇ ਇਸ ਛੋਟੇ ਭਰਾ ਦੀ ਚੋਣ ਨੂੰ ਹੁੰਗਾਰਾ ਦੇਣ ਵਾਸਤੇ ਤੇ ਤੁਹਾਨੂੰ ਸਭ ਨੂੰ ਬੇਨਤੀ ਕਰਨ ਵਾਸਤੇ ਆਏ। ਆਪਾਂ ਸਭ ਨੂੰ ਪਤਾ ਹੈ ਕਿ ਚੰਨੀ ਸਾਹਿਬ ਦੀ ਕਾਬਲੀਅਤ ਬਾਰੇ, ਚੰਨੀ ਸਾਹਿਬ ਦੀ ਜੋ ਸਾਡੇ ਸੂਬੇ ਵਾਸਤੇ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ 'ਚ ਜੋ ਨੇੜਤਾ ਹੈ, ਉਸ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਇਹ ਵੀ ਸਮਝਦਾ ਕਿ ਜੇ ਰਾਜਨੀਤਿਕ ਸਮਝ ਦੀ ਗੱਲ ਹੋਵੇ ਮੈਂ ਇਹਨਾਂ ਦੇ ਮੂਹਰੇ ਨਹੀਂ ਕਹਿਣਾ ਚਾਹੁੰਦਾ, ਪਰ ਜੇ ਕਿਸੇ ਬੰਦੇ ਨੂੰ ਜ਼ਮੀਨੀ ਪੱਧਰ ਦੇ ਉੱਪਰ ਰਾਜਨੀਤੀ ਦੀ ਸਮਝ ਹੈ, ਜਿਹੜਾ ਮਿਊਨਿਸਪਲ ਕਮੇਟੀ ਦੇ ਲੈਵਲ ਤੋਂ ਲੈ ਕੇ ਸੂਬੇ ਦੇ ਮੁੱਖ ਮੰਤਰੀ ਤੱਕ ਇਸ ਉਮਰ 'ਚ ਪਹੁੰਚ ਗਿਆ, ਉਹ ਇਨਸਾਨ।
ਅੱਜ ਪਡਿਆਲਾ ਪਰਿਵਾਰ ਵੱਲੋਂ ਸਮਰਥਨ ਦਿੱਤਾ ਗਿਆ ਵਿਜਿੰਦਰ ਸਿੰਗਲੇ ਨੂੰ, ਸਰ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਦੇਖੋ, ਪਡਿਆਲਾ ਪਰਿਵਾਰ ਨੇ ਤਾਂ ਸਮਰਥਨ ਦਿੱਤਾ ਹੀ ਹੈ, ਨਾਲ ਸਾਰਾ ਕਾਂਗਰਸ ਪਰਿਵਾਰ ਵੀ ਅੱਜ ਇੱਥੇ ਇਕੱਠਾ ਹੋਇਆ। ਸਾਰੇ ਅਸੀਂ ਸਾਡੇ ਬਹੁਤ ਹੀ ਰਿਸਪੈਕਟੇਬਲ ਉਰੇ ਐਮਸੀ ਸਾਹਿਬਾਨ, ਐਕਸ ਐਮਸੀ ਸਾਹਿਬਾਨ, ਸਰਪੰਚ ਸਾਹਿਬ, ਬਹੁਤ ਵੱਖ-ਵੱਖ ਅਹੁਦੇਦਾਰ ਇੱਥੇ ਪਹੁੰਚੇ ਨੇ ਤੇ ਅਸੀਂ ਸਾਰਿਆਂ ਨੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਦੇ ਸਦਕਾ ਵੀ ਸਿੰਗਲਾ ਸਾਹਿਬ ਨੂੰ ਇੱਥੋਂ ਜਿਤਾ ਕੇ ਐਮਪੀ ਦੇ ਉਮੀਦਵਾਰ ਵਜੋਂ ਜਿਤਾ ਕੇ ਭੇਜਿਆ ਜਾਵੇ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਦੇਖੋ, ਸ਼ਹਿਰ ਦੇ ਮੋਹਤਬਾਰ ਸੱਜਣ ਰਕੇਸ਼ ਕਾਲੀਆ ਜੀ ਖੜੇ ਨੇ, ਸ਼ਿਵ ਵਰਮਾ ਜੀ ਖੜੇ ਨੇ, ਰਿੱਕੀ ਮੇਰਾ ਵੀਰ ਖੜਾ ਤੇ ਤਿਆਰੀਆਂ ਮੈਂ ਦੱਸਦਾ ਚੰਗਾ ਨਹੀਂ ਲੱਗਦਾ। ਇਹ ਵਾਰ ਜ਼ੋਨ 'ਚ ਅੱਗੇ ਵੀ ਬਹੁਤ ਇਲੈਕਸ਼ਨਾਂ ਇਹਨਾਂ ਨੇ ਹੰਢਾਈਆਂ ਨੇ ਤੇ ਦਿਨ ਪਰ ਰਾਤ ਕੰਮ ਕਰਨ ਦੇ ਮਿਹਨਤੀ ਤੇ ਜੁਝਾਰੂ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ। ਦਿਨ ਪਰ ਰਾਤ ਅਸੀਂ ਇਹ ਲੜਾਈ, ਕਿਉਂਕਿ ਸਾਨੂੰ ਸਾਡੀ ਜਿਹੜੀ ਅਨੰਦਪੁਰ ਸਾਹਿਬ ਦੀ ਟਿਕਟ ਹੈ, ਥੋੜ੍ਹੇ ਜਿਹੇ ਤੁਸੀਂ ਸਾਰੇ ਜਾਣਦੇ ਹੋ ਵੀ ਲੇਟ ਅਨਾਉਂਸ ਹੋਈ ਹੈ, ਠੀਕ ਹੈ, ਤੇ ਜਿੱਥੇ ਕਿ ਦੂਜੇ ਵਿਰੋਧੀ ਕੁਝ ਦੇਰ ਬਹੁਤ ਪਹਿਲਾਂ ਦੇ ਲੱਗੇ ਹੋਏ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਸਾਰੇ ਮਹਿਸੂਸ ਕਰੋਗੇ ਵੀ ਅੱਜ ਤੋਂ 10 ਦਿਨਾਂ ਦੇ ਵਿੱਚ ਬਿਲਕੁਲ ਸਿੰਗਲਾ ਸਾਹਿਬ ਦੇ ਹੱਕ ਦੇ ਵਿੱਚ ਠੰਡੀ ਹਵਾ ਵਗਣ ਲੱਗ ਜਾਵੇਗੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਸਰ ਇਲੈਕਸ਼ਨ?
ਮੁੱਦੇ ਅਣਗਿਣਤ ਨੇ ਜੀ। ਜਿਹੜੇ ਲੋਕ ਬਦਲਾਵ ਭਾਲਦੇ ਸੀ, ਅੱਜ ਉਹਨਾਂ ਸਾਡੇ ਭਰਾਵਾਂ ਦਾ, ਭੈਣਾਂ ਦਾ, ਕਈਆਂ ਦੇ ਇਹ ਵਿਚਾਰ ਆਉਂਦੇ ਨੇ ਵੀ ਅਸੀਂ ਬਦਲਾਵ ਦੀ ਸੋਚ ਰੱਖ ਕੇ ਗਲਤੀ ਕਰ ਲਈ, ਕਿਉਂਕਿ ਜੋ ਕੁਝ ਵੀ ਸੁਪਨੇ ਦਿਖਾਏ ਗਏ ਸੀ, 1000 ਰੁਪਈਆ ਲੇਡੀਜ਼ ਦੇ ਅਕਾਊਂਟ ਵਿੱਚ ਨਹੀਂ ਆਇਆ, ਵੀਆਈਪੀ ਕਲਚਰ ਖਤਮ ਹੋਊਗਾ, ਨਹੀਂ ਆਇਆ। ਪਿਛਲੇ ਸੀਜ਼ਨ ਫਲੱਡਸ ਆਏ, ਕਹਿੰਦੇ ਬੱਕਰੀਆਂ ਤੇ ਮੁਰਗੀਆਂ ਦਾ ਤੱਕ ਵੀ ਮੁਆਵਜ਼ਾ ਦਿੱਤਾ ਜਾਊਗਾ, ਨਹੀਂ ਮਿਲਿਆ। ਤਾਂ ਕਹਿਣ ਤੋਂ ਭਾਵ ਇੱਕ ਅਸੀਂ ਦੇਖੋ ਜਿਹੜੀ ਮਾੜੀ ਗੱਲ ਹੈ ਉਹ ਵੀ ਕਹਿਣੀ ਚਾਹੀਦੀ ਹੈ। ਲਾਈਟ ਤੇ ਆ ਜਾਂਦੇ ਆ, ਇਲੈਕਟ੍ਰੀਸਿਟੀ ਤੇ 200 ਯੂਨਿਟ ਪਲੱਸ ਤਾਂ ਪਹਿਲਾਂ ਕਾਂਗਰਸ ਸਰਕਾਰ ਵੀ ਫ੍ਰੀ ਦੇ ਰਹੀ ਸੀ, ਉਲਟਾ ਹੁਣ ਇਹਨਾਂ ਨੇ 300 ਦੇ ਉੱਤੇ ਇੱਕ ਕੰਡੀਸ਼ਨ ਲਾਤੀ ਵੀ ਜੇ 301 ਹੋ ਜਾਂਦਾ ਤਾਂ ਬਾਕੀ ਦਾ ਬਿੱਲ ਵੀ ਆਊਗਾ, ਤੇ ਜੋ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ 'ਚ ਉਹ ਕੰਡੀਸ਼ਨ ਵੀ ਚੱਕ ਦੇਵੇਗੀ। ਤੇ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਰਿਆਂ 'ਚ ਝੂਠੇ ਫੇਲ ਹੋਏ ਨੇ। ਤੇ ਸੈਂਟਰ ਦੀ ਲੜਾਈ ਸਾਡੀ ਬੀਜੇਪੀ ਦੇ ਨਾਲ ਹੈ। ਜੇ ਅੱਜ ਝਾੜੂ ਨੂੰ ਜਿੰਨੀਆਂ ਵੀ ਸੀਟਾਂ ਪੰਜਾਬ ਦੇ ਲੋਕ ਦੇ ਦੇਣ, ਜੇ ਮੋਦੀ ਸਾਹਿਬ ਨੂੰ ਸੈਂਟਰ ਦੇ ਵਿੱਚੋਂ ਹਟਾਉਣਾ ਹੈ ਤੇ ਕੰਟਰੀ ਦੀ ਜਿਹੜੀ ਜੀਡੀਪੀ ਅੱਜ ਮਾਈਨਸ ਦੇ ਵਿੱਚ ਬਹੁਤ ਥੱਲੇ ਚੱਲ ਰਹੀ ਹੈ, ਜਿੰਨੀਆਂ ਪ੍ਰਾਈਵੇਟਾਈਜੇਸ਼ਨ ਸਾਰੇ ਏਅਰਪੋਰਟਸ ਤੋਂ ਲੈ ਕੇ ਰੇਲਵੇ ਸਟੇਸ਼ਨਸ ਤੋਂ ਲੈ ਕੇ ਹਰ ਚੀਜ਼ ਪ੍ਰਾਈਵੇਟਾਈਜ਼ ਕਰ ਚੁੱਕੇ ਨੇ, ਤੇ ਮੋਦੀ ਜੀ ਦੀ ਬੌਖਲਾਹਟ ਹੈ ਜਿਹੜੀ ਉਹਨਾਂ ਨੇ ਆਪਦੇ ਖਾਸ ਪਰਮ ਪ੍ਰਿਯ ਮਿੱਤਰ ਕਹਿ ਸਕਦੇ ਆ ਅਡਾਨੀ ਤੇ ਅੰਬਾਨੀਆਂ ਦੇ ਖਿਲਾਫ ਹੀ ਉਹਨਾਂ ਨੇ ਬਿਆਨ ਦਿੱਤਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹ ਸਾਫ਼ ਇੱਕ ਇੰਡੀਕੇਸ਼ਨ ਹੈ ਵੀ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
ਇੱਥੇ ਪੰਜਾਬ ਦੇ ਵਿੱਚ ਜੋ ਹਲਕਾ ਇੰਚਾਰਜ ਵੀ ਰਹੇ ਆ, ਵਾਪਸ ਪਾਰਟੀ ਦੇ ਵਿੱਚ ਆਏ ਆ, ਲੱਗਦਾ ਹੈ ਮਜ਼ਬੂਤੀ ਮਿਲੇਗੀ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਚੰਨੀ ਸਾਹਿਬ ਨੇ ਵੀ ਕਿਹਾ ਵੀ ਪਾਰਟੀ ਇੱਕ ਸਮੁੰਦਰ ਹੈ, ਬਹੁਤ ਲੋਕਾਂ ਨੇ ਆਉਣਾ ਜਾਣਾ, ਤੇ ਜਿੱਦਾਂ ਉਹਨਾਂ ਨੇ ਕਿਹਾ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ ਹੈ, ਉਹਨਾਂ ਦਾ ਵੀ।
ਪਾਰਟੀ ਦੇ ਖਿਲਾਫ ਜਿਹੜੀਆਂ ਝੋਲੀਆਂ ਅੱਡ ਕੇ ਉਹਨਾਂ ਨੇ ਵੋਟਾਂ ਮੰਗੀਆਂ ਸੀ, ਇੱਕ ਪਾਸੇ ਤਾਂ ਉਸ ਸਮੇਂ ਉਹਨਾਂ ਨੂੰ ਹਰਾਉਣ ਦੇ ਵਿੱਚ ਉਹਨਾਂ ਨੇ ਕਿਹਾ ਮੇਰਾ ਅਹਿਮ ਯੋਗਦਾਨ ਹੈ, ਫਿਰ ਐਡੀ ਬੜੀ ਕੁਤਾਹੀ ਕਰਨ ਵਾਲੇ ਨੂੰ ਵਾਪਸ ਲਿਆਂਦਾ ਜਾ ਸਕੇਗਾ? ਕੱਲ੍ਹ ਨੂੰ ਕੋਈ ਹੋਰ ਵਰਕਰ ਵੀ ਕੁਤਾਹੀ ਕਰੇਗਾ।
ਦੇਖੋ, ਇਹ ਕਾਂਗਰਸ ਦੀ ਹਾਈ ਕਮਾਂਡ ਦਾ ਫੈਸਲਾ ਹੈ ਤੇ ਔਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਵੀ ਹਾਈ ਕਮਾਂਡ ਹੋਵੇ, ਆਪਾਂ ਲੋਕ ਹੋਈਏ, ਆਪਾਂ ਆਮ ਇਨਸਾਨ ਹੋਈਏ, ਕੋਈ ਵੀ ਕੀਤੀ ਹੋਈ ਗੱਲ ਨੂੰ ਭੁੱਲਿਆ ਨਹੀਂ ਜਾਂਦਾ ਤੇ ਡੈਫੀਨੇਟਲੀ ਉਹ ਪਾਰਟੀ ਦੇਖੂਗੀ, ਡਿਸਿਪਲਿਨ ਤੇ ਸਾਰਾ ਐਕਸ਼ਨ ਜੋ ਦੇਖਣਾ ਉਹ ਪਾਰਟੀ ਦਾ ਫੈਸਲਾ।
ਪ੍ਰਤਾਪ ਜੀ, ਕਈ ਲੀਡਰਾਂ ਦੇ ਬਿਆਨ ਆਏ ਸੀ ਕਿ ਜੇਕਰ ਕੰਗ ਦੁਬਾਰਾ ਪਾਰਟੀ ਦੇ ਵਿੱਚ ਆਉਂਦਾ ਤਾਂ ਅਸੀਂ ਪਾਰਟੀ ਛੱਡ ਦਾਂਗੇ।
ਹੁਣ ਰਾਤ ਦੇਖੋ, ਹੁਣ ਰਾਤ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਅੱਗੇ ਅੱਗੇ ਦੇਖਦੇ ਹਾਂ ਕੀ ਹੁੰਦਾ।
ਚੰਨੀ ਸਾਹਿਬ ਨੇ ਕਿਹਾ ਪਡਿਆਲਾ ਪਰਿਵਾਰ ਦਾ ਯੋਗਦਾਨ ਰਿਹਾ ਜਿਤਾਉਣ 'ਚ ਕਿਸੇ ਵੀ, ਕਿੰਨਾ ਮਾਣ ਮਹਿਸੂਸ ਕਰਦੇ?
ਦੇਖੋ, ਮਾਣ ਮਹਿਸੂਸ ਹੁੰਦਾ ਚੰਨੀ ਸਾਹਿਬ ਦੇ ਬੋਲਾਂ ਤੇ ਔਰ ਉਸ ਦੇ ਨਾਲ ਹੀ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸ਼ਹਿਰ ਦੀਆਂ ਨਾਮਚੀਨ ਸ਼ਖਸੀਅਤਾਂ, ਸਾਰੇ ਸੱਜਣ ਮਿੱਤਰ ਭਰਾ, ਯੂਥ, ਯੰਗ, ਮੀਡੀਆ ਖਾਸ ਕਰਕੇ, ਜਿੰਨਾ ਮਾਣ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਭਰਾ ਬਖਸ਼ਦੇ ਹੋ, ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਸਿਰ ਮੱਥੇ।
ਜੀ, ਆਖਰੀ ਸਵਾਲ ਆ, ਵੋਟਰਾਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਦੇਖੋ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ, ਇਸ ਵੇਲੇ ਸੈਂਟਰ ਦੀ ਲੜਾਈ ਹੈ ਤੇ ਜੇ ਮੋਦੀ ਸਾਹਿਬ ਨੂੰ ਆਪਾਂ ਹਟਾਉਣਾ, ਡਿਕਟੇਟਰਸ਼ਿਪ, ਜੋ ਕਿ ਦੇਖੋ ਕਿਸੇ ਵੀ ਬੰਦੇ ਨੂੰ ਅਲਟੀਮੇਟ ਪਾਵਰ ਦਿੱਤੀ ਮਾੜੀ ਹੁੰਦੀ ਹੈ। 10 ਸਾਲ ਉਹਨਾਂ ਨੇ ਰਾਜ ਕਰ ਲਿਆ, ਸਾਡੀ ਕਰੰਸੀ ਕਿੱਥੇ ਖੜ੍ਹੀ ਹੈ, ਸਾਡਾ ਅੱਜ GDP ਕਿੱਥੇ ਖੜ੍ਹੀ ਹੈ, ਸਾਡਾ ਬਿਜ਼ਨਸ ਕਿੱਥੇ ਖੜ੍ਹਾ ਹੈ। ਜੋ ਉਹਨਾਂ ਨੇ ਵਾਅਦੇ ਨੌਕਰੀਆਂ ਦੇ ਕੀਤੇ ਸੀ, 15 ਲੱਖ ਰੁਪਇਆ ਖਾਤੇ 'ਚ ਆਊਗਾ, ਉਹ ਕੀਤਾ ਸੀ, ਗੈਸ ਸਿਲੰਡਰ ਦੇ ਰੇਟ, ਸਭ 'ਚ ਝੂਠੀ ਸਾਬਤ ਫੇਲ ਹੋਈ ਹੈ ਇਹ ਸਰਕਾਰ। ਤੇ ਅੱਜ ਵੇਲਾ ਹੈ, ਜੇ ਉਹਨਾਂ ਨੂੰ ਕੋਈ ਬਦਲ ਸਕਦਾ ਤਾਂ ਉਹ ਕਾਂਗਰਸ ਪਾਰਟੀ ਤੇ ਇੰਡੀਆ ਗੱਠਜੋੜ ਬਦਲ ਸਕਦਾ।
ਪਟਿਆਲਾ ਸਾਹਿਬ, ਤੁਹਾਡੇ ਵੱਲੋਂ ਚੰਨੀ ਸਾਹਿਬ ਦੇ ਚੋਣ ਪ੍ਰਚਾਰ ਦੀ ਕੰਪੇਨ ਦੇਖੀ ਜਾਊਗੀ ਜਾਂ ਇਸ ਇਲਾਕੇ ਦੇ ਵਿੱਚ ਰਹਿ ਕੇ ਸਿੰਗਲਾ ਸਾਹਿਬ?
ਜਿੱਥੇ ਮੇਰੀ ਲੋੜ ਮਹਿਸੂਸ ਹੋਊਗੀ ਪਾਰਟੀ ਜਾਂ ਕਹਿ ਲਓ ਵੀ ਦਾਅਵੇਦਾਰ, ਜਿਵੇਂ ਉਰੇ ਸਿੰਗਲਾ ਸਾਹਿਬ ਨੇ, ਚੰਨੀ ਸਾਹਿਬ ਜਲੰਧਰ ਇਲੈਕਸ਼ਨ ਲੜ ਰਹੇ ਨੇ, ਅਸੀਂ ਦਿਨ ਪਰ ਰਾਤ, 20 ਤਾਂ ਦਿਨ ਬਚੇ ਨੇ, ਚਾਹੇ 2 ਘੰਟੇ ਦੀ ਵੀ ਨੀਂਦ ਮਿਲੇ, ਅਸੀਂ 22 ਘੰਟੇ ਪਾਰਟੀ ਦੇ ਹੱਕ 'ਚ ਕੰਮ ਕਰਨ ਲਈ ਤਿਆਰ। Thank you, ਧੰਨਵਾਦ।